ਹਾਏ ਹਾਏ, ਹੁਣ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਮੈਂ ਕਰਾਂ ਕੀ ਹੁਣ, ਇਹਦੇ ਸਾਈਨ ਕਿੱਦਾਂ ਕਰਾਵਾਂ? ਇਹਨੇ ਤੇ ਝੱਟ ਪੜ੍ਹ ਲੈਣਾ ਵਾ ਵੀ ਆਹ ਡਿਵੋਰਸ ਦੇ ਪੇਪਰ ਆ ਗਏ ਆ, ਫੇਰ ਇਹਨੇ ਸਾਈਨ ਨਹੀਂ ਕਰਨੇ, ਇਹਨੂੰ ਪਤਾ ਨਾ ਲੱਗੇ। ਮੈਂ ਤੇ ਕਹਿੰਨੀ ਆ ਇਹੋ ਜਿਹਾ ਕੰਮ ਸੋਚ ਜੀਵਨ ਕੋਈ ਕਿ ਸੱਪ ਵੀ ਮਰ ਜੇ ਤੇ ਲਾਠੀ ਬਾਜੇ। ਪਰ ਹੁਣ ਕਰਾਂ ਕੀ? ਚੱਲ ਆਹ ਆਈਡੀਆ ਹੈਗਾ ਵਾ, ਏਦਾਂ ਹੀ ਕਰਦੀ ਆ। ਇਹ ਕੋ ਨਾ ਬਹਾਨੇ ਨਾਲ ਹੀ ਸਾਈਨ ਏਦਾਂ ਕਰਕੇ ਕਰਵਾ ਲੈਨੀ ਆ। ਕੱਲੀ ਚੀਜ਼ ਢੱਕ ਲੈਨੀ ਆ ਸਾਰੀ। ਚੱਲ ਕੋਈ ਨਹੀਂ, ਤੈਨੂੰ ਦੱਸਣਾ ਹੀ ਨਹੀਂ ਵੀ ਪੇਪਰ ਆਏ ਕਾਹਦੇ ਆ। ਚੱਲ ਹਾਂ ਜਰਾ ਕੁ ਨਵ, ਨਵ, ਜੇ ਤੇਰੀ ਜਿੱਦ ਵਾ ਨਾ ਤੇ ਮੈਂ ਵੀ ਤੇਰੀ ਮਾਂ ਵਾਂ, ਤੇਰੇ ਤੋਂ ਚਾਰ ਤੀਆਂ ਤਾਂ ਹੀ ਆ, ਠਾਹ ਨੀ ਗੀ ਮੈਂ। ਸਾਈਨ ਤੇ ਮੈਂ ਵੀ ਕਰਾ ਕੇ ਛੱਡੂ ਤੇਰੇ। ਨਵ, ਪੁੱਤ ਕੀ ਕਰਨ ਡਈ ਆ?
ਚਾਹ ਧਰੀ।
ਅੱਛਾ ਅੱਛਾ, ਉਹ ਨਾ ਮੇਰੀ ਗੱਲ ਸੁਣ, ਆ ਨਾ ਮੇਰੀ ਧੀ, ਇੱਥੇ ਫਟਾਫਟ ਸਾਈਨ ਕਰ ਦੇ।
ਕੀ, ਕਾਹਦੇ ਮੰਮੀ ਸਾਈਨ ਕਰਨੇ ਆ?
ਉਹ ਕਾਹਦੇ ਸਾਈਨ ਕਰਨੇ ਆ? ਉਹ ਮੈਂ ਤੇ ਅਮਨ ਨਹੀਂ ਗਈਆਂ ਸ਼ਹਿਰ, ਜਿੱਦਣ ਮੈਂ ਤੈਨੂੰ ਕਹਿੰਦੀ ਸੀ ਚੱਲੀਏ।
ਹਾਂਜੀ।
ਤੇ ਉੱਥੇ ਸਾਨੂੰ ਪਤਾ ਲੱਗਾ ਦੁਕਾਨ ਤੇ ਵੀ ਕਲਰਕਾਂ ਦੀ ਭਰਤੀ ਖੁੱਲੀ ਆ, ਤੇ ਆਪਾਂ ਫਾਰਮ ਲੈ ਲਏ ਸੀਗੇ, ਤੇ ਆਹ ਫਾਰਮ ਤੇਰੇ ਨਿਕਲ ਆਏ ਈ ਓ, ਤੇ ਆਹ ਸਾਈਨ ਕਰ, ਮੁੰਡਾ ਬਾਹਰ ਖਲੋਤਾ ਵਾ।
ਇੱਕ ਵਾਰੀ ਮੈਨੂੰ ਪੜ੍ਹ ਤੇ ਲੈਣ ਦਿਓ।
ਓਹੋ, ਪੜ੍ਹਨਾ ਕੀ ਆ, ਨੀ ਸਾਈਨ ਕਰ, ਉਹ ਨਾ ਬਾਹਰ ਖਲੋਤਾ ਵਾ।
ਮੰਮੀ, ਇੱਕ ਵਾਰੀ ਵੇਖ ਤੇ ਲੈਣ ਦਿਓ ਵੀ ਸਾਰਾ ਕੁਝ ਸਹੀ ਆ।
ਤੇ ਮਾਂ ਤੇਰੀ ਝੂਠ ਬੋਲਣ ਡਈ ਆ, ਹੈਂ? ਆਪਣੀ ਮਾਂ ਤੇ ਯਕੀਨ ਨਹੀਂ ਤੈਨੂੰ?
ਅਮਨ ਭਾਬੀ ਨੇ ਚੰਗੀ ਤਰ੍ਹਾਂ ਵੇਖਿਆ ਹੈ ਨਾ।
ਸ਼ਦੈਣੇ, ਕਲਰਕਾਂ ਦੀ ਭਰਤੀ ਆ। ਮੈਂ ਤੇ ਪੁੱਤ ਤਾਂ ਸੋਚਿਆ ਹੈ ਵੀ ਵਿਹਲੀ ਘਰ ਬੈਠੀ ਸੋਚਦੀ ਰਹਿਨੀ ਆ, ਤੇ ਚੱਲ ਉਹਦੇ ਨਾਲੋਂ ਚੰਗਾ ਵਾ ਵੀ ਤੂੰ ਜਾਵੇਂ ਆਵੇਂਗੀ, ਤੇਰਾ ਮਨ ਹੋਰ ਦਾ ਹੋਰ ਹੋਊਗਾ, ਨਾਲੇ ਇੰਨਾ ਪੜ੍ਹੀ ਲਿਖੀ ਆ, ਕੀ ਫਾਇਦਾ ਨੇ ਪੜ੍ਹਨ ਦਾ ਫਿਰ?
ਲਿਆਓ।
ਆ ਲੈ ਫੜ ਕਰ। ਚੱਲ ਜਿੰਦੀ ਰਹਿ ਮੇਰੀ ਧੀ, ਹੈਂ? ਲੈ ਫੜਾ, ਮੈਂ ਦੇ ਕੇ ਆਵਾਂ ਮੁੰਡੇ ਨੂੰ।
ਦੇ ਆਓ, ਚਾਹ ਬਣ ਗਈ, ਉਹਨਾਂ ਕੋ ਚਾਹ ਪੀ।
ਚੱਲ ਕੋਈ ਨਹੀਂ, ਪੀਨੇ ਆ ਫਿਰ। ਚੱਲ ਵੇਖਿਆ, ਐਵੇਂ ਕਰੀ ਜਾਂਦੇ ਸੀਗੇ, ਤੇਰਾ ਤੇ ਦਿਮਾਗ ਹੈ ਨਹੀਂ, ਤੇਰਾ ਤੇ ਦਿਮਾਗ ਹੈ ਨਹੀਂ। ਨਾ ਮੇਰੇ ਜਿੰਨਾ ਦਿਮਾਗ ਕਿਹਦਾ ਵਾ? ਓਦਾਂ ਹੀ ਬੋਲਦੀ ਘੱਟ ਵਾਂ ਮੈਂ, ਤਾਂ ਕਰਕੇ ਲੱਗਦਾ ਸਾਰਿਆਂ ਨੂੰ। ਆ ਵੇਖਿਆ ਈ, ਦਿਮਾਗ ਦਾ ਹੀ ਕੰਮ ਆ ਤੇ ਸਾਈਨ ਕਰਵਾ ਲਏ ਆ ਨਾ, ਪਤਾ ਵੀ ਨਹੀਂ ਲੱਗਣ ਦਿੱਤਾ ਵੀ ਹੈ ਕੀ ਆ, ਲਿਖਿਆ ਕੀ ਆ। ਚੱਲ ਮਨਾ, ਆਹ ਤੇ ਮੇਰਾ ਕੰਮ ਗਿਆ ਹੋ, ਹੁਣ ਸਾਡਾ ਛੁਟਕਾਰਾ ਹੋ ਜਾਊਗਾ ਇਹਨਾਂ ਤੋਂ, ਤੇ ਮੈਂ ਵੀ ਆਪਣੀ ਕੁੜੀ ਦਾ ਕੁਛ ਸੋਚੂੰਗੀ। ਮੈਂ ਤੇ ਸਾਈਨ ਕਰਵਾ ਲਏ ਆ, ਕਿਤੇ ਲੁਤਰੋ ਨਾ ਬੋਲ ਪਏ, ਮੈਨੂੰ ਅਮਨ ਦੀ ਜ਼ਬਾਨ ਵੱਢਣੀ ਪੈਣੀ ਆ। ਇਹ ਨਾ ਹੋਵੇ ਫੁੱਲੀ ਫੁੱਲੀ ਦੱਸ ਦੇ ਉਹਨੂੰ ਜਾ ਕੇ ਵੀ ਆਹ ਕੰਮ ਹੋਇਆ, ਤੂੰ ਸਾਈਨ ਨਾ ਕਰੀਂ। ਪਹਿਲਾਂ ਜਾ ਕੇ ਨਾ ਇਹਦਾ ਮੱਕੂ ਠੱਪਣੀ ਆ, ਫੇਰ ਹੋਰ ਕੁਛ ਕਰੂੰਗੀ।
ਨੀ ਅਮਨ, ਅਮਨ, ਬਾਹਰ ਆ। ਉੱਥੇ ਲੁਤਰ ਲੁਤਰ ਕਰੀ ਜਾਂਦੀ ਆ। ਆ ਜਾ ਬਾਹਰ, ਆ ਜਾ, ਆ ਜਾ। ਇੱਧਰ ਆ। ਇੱਧਰ ਮਾਰ, ਇੱਧਰ ਆ।
ਕੀ ਹੋ ਗਿਆ ਮੰਮੀ?
ਮੇਰੀ ਗੱਲ ਸੁਣ ਲੈ ਧਿਆਨ ਨਾਲ। ਆ ਸਾਈਨ ਤੇ ਲਏ ਆ ਮੈਂ ਕਰਾ, ਤੇ ਜੇ ਹੁਣ ਤੂੰ ਕਿਤੇ ਲੁਤਰੋ ਖੋਲੀ ਨਾ ਵੀ ਕਿਹੜੇ ਪੇਪਰ ਆਏ ਸੀ ਤੇ ਕੀ ਹੋਇਆ ਸੀਗਾ, ਤੇ ਤੇਰੀ ਗੁੱਤ ਜੀ ਮਰੋੜ ਕੇ ਨਾ ਤੇਰੇ ਹੱਥ 'ਚ ਦੇ ਦੂੰਗੀ ਮੈਂ।
ਤੇ ਨਹੀਂ ਮੰਮੀ, ਐਡੀ ਵਿਚਾਰੀ ਉਹ ਭੋਲੀ ਆ ਕਿ ਸਾਈਨ ਵੀ ਕਰਤੇ ਉਹਨੂੰ। ਲਾ ਲਿਆ ਹੋਣਾ ਕੋਈ ਨਾ ਕੋਈ ਸਕੀਮ ਤੁਸੀਂ।
ਲੈ, ਤੂੰ ਹੀ ਕਹਿਣ ਡਈ ਸੀ ਨਾ ਆਪਣੇ ਪਿਓ ਨੂੰ ਕਿ ਮੰਮੀ ਦਾ ਦਿਮਾਗ ਹੈ ਨਹੀਂਗਾ, ਹੈ? ਇਹ ਇਸੇ ਦਿਮਾਗ ਦੇ ਕਮਾਲ ਆ। ਵੇਖਿਆ ਈ, ਮਿੰਟਾਂ 'ਚ ਸਾਈਨ ਕਰਾਏ ਕਿ ਨਹੀਂ ਕਰਾਏ? ਗੱਲਾਂ ਮਾਰਦੀ ਫਿਰਦੀ ਸੀਗੀ।
ਕੋਈ ਨਹੀਂ ਮੰਮੀ, ਕਰਾ ਲਿਆ ਤੇ ਚੰਗੀ ਗੱਲ ਵਾ, ਪਰ ਮੈਂ ਤੇ ਨਹੀਂ ਉਹਨੂੰ ਦੱਸਦੀ। ਪਰ ਜਿੱਦਣ ਉਹਨੂੰ ਪਤਾ ਲੱਗ ਗਿਆ ਨਾ ਕਿ ਤੁਸੀਂ ਸਕੀਮਾਂ ਨਾਲ ਉਹਦੇ ਕੋਲ ਸਾਈਨ ਕਰਾਏ ਆ, ਫੇਰ ਵੇਖਿਓ। ਅਜੇ ਤੇ ਉਹ ਤੁਹਾਨੂੰ ਮੰਮੀ ਕਹਿੰਦੀ ਆ, ਮਾੜਾ ਮੋਟਾ ਮੰਮੀ ਕਹਿਣੋਂ ਹੀ ਹਟ ਜਾਣਾ ਉਹਨੇ।
ਨਹੀਂ, ਕੋਈ ਗੱਲ ਨਹੀਂ, ਫੇਰ ਦੀ ਫੇਰ ਵੇਖਾਂਗੇ, ਪਰ ਜਿਹੜਾ ਹੁਣ ਮੇਨ ਕੰਮ ਆ ਨਾ, ਉਹ ਤੇ ਮੇਰਾ ਹੋ ਗਿਆ। ਉੱਥੇ ਨਹੀਂ ਹੁਣ ਨਵ ਨੂੰ ਮੈਂ ਜਾਣ ਦਿੰਦੀ। ਤੇ ਤੂੰ ਆਪਣੀ ਜ਼ੁਬਾਨ ਨੂੰ ਕੰਟਰੋਲ 'ਚ ਰੱਖ, ਠੀਕ ਆ? ਜਿੱਦਣ ਮੈਂ ਤੇਰੇ ਮੂੰਹ 'ਚ ਕੋਈ ਗੱਲ ਸੁਣ ਲਈ ਨਾ, ਤੇ ਵੇਖੀਂ ਤੇਰਾ ਮੈਂ ਹਸ਼ਰ ਕੀ ਕਰਨਾ। ਨਾਲੇ ਤੈਨੂੰ ਚੰਗਾ ਭਲਾ ਪਤਾ ਵਾ ਕਿ ਤੇਰਾ ਤੇ ਕੋਈ ਪਿੱਛੇ ਵੀ ਹੈ ਨਹੀਂਗਾ, ਤੈਨੂੰ ਉੱਥੇ ਜਿੱਥੇ ਜਾ ਕੇ ਬਹਿ ਜਾਏਂਗੀ। ਜਾਣਾ ਕਿੱਥੇ ਫਿਰ ਤੂੰ?
ਮੰਮੀ, ਮੇਰੀ ਇੱਕ ਗੱਲ ਸੁਣ ਲਓ ਕਿ ਬਾਰ-ਬਾਰ ਮੈਨੂੰ ਨਾ ਪਿੱਛੇ ਦੇ ਮਿਹਣੇ ਮਾਰਨ ਦੀ ਲੋੜ ਨਹੀਂ। ਬਾਰ-ਬਾਰ ਤੁਸੀਂ ਯਾਦ ਕਰਾਉਂਦੇ ਹੋ, ਮੈਨੂੰ ਵੀ ਪਤਾ ਵਾ। ਤੇ ਦੱਸਣ ਦੀ ਗੱਲ ਰਹੀ, ਮੈਂ ਨਹੀਂ ਦੱਸਣ ਲੱਗੀ, ਉਹਨੂੰ ਆਪਣੇ ਆਪ ਪਤਾ ਲੱਗ ਜਾਣਾ ਵਾ। ਬਸ ਦੁੱਖ ਤੇ ਇੰਨਾ ਹੁੰਦਾ ਵੀ ਮੈਂ ਵੀ ਇੱਕ ਕੁੜੀ ਆ ਤੇ ਉਹ ਵੀ ਇੱਕ ਕੁੜੀ ਆ। ਬਾਕੀ ਤੁਹਾਡੀ ਧੀ ਆ, ਤੁਹਾਨੂੰ ਪਤਾ ਹੋਏ ਕੀ ਕਰਨਾ ਉਹਦੇ ਨਾਲ, ਮੈਂ ਨਹੀਂ ਕੁਛ ਕਹਿ ਸਕਦੀ।
ਬਸ ਜਿੰਨਾ ਤੈਨੂੰ ਕਿਹਾ ਗਿਆ ਵਾ ਨਾ, ਓਨਾ ਕਰ, ਵਾਧੂ ਬੋਲਣ ਦੀ ਲੋੜ ਨਹੀਂ ਮੇਰੇ ਨਾਲ।
ਮੰਮੀ, ਮੇਰੀ ਤੇ ਜ਼ੁਬਾਨ ਬੰਦ ਕਰਾ ਲਈ ਆ ਨਾ, ਏਦਾਂ ਡੈਡੀ ਦੀ ਵੀ ਕਰਾ ਕੇ ਦੱਸਿਓ, ਫੇਰ ਤੁਹਾਨੂੰ ਪਤਾ ਲੱਗੇਗਾ।
ਅੱਛਾ, ਨਹੀਂ ਡੈਡੀ ਦੀ ਗੱਲ ਤਾਂ ਤੂੰ ਛੱਡ ਹੀ ਦੇ, ਡੈਡੀ ਤੇ ਮੇਰੇ ਤੋਂ ਬਿਨਾਂ ਨਾ ਪੱਤਾ ਨਹੀਂ ਹਿਲਾ ਸਕਦਾ। ਹੁਣ ਤੂੰ ਚੁੱਪ ਕਰ ਜਾ ਬਸ, ਜ਼ੁਬਾਨ ਨੂੰ ਲਗਾਮ ਦੇ ਲਾ, ਹੁਣ ਇੱਕ ਲਫ਼ਜ਼ ਨਾ ਬਾਹਰ ਕੱਢੀਂ, ਨਹੀਂ ਤੇ ਫਿਰ ਮੇਰਾ ਪਤਾ ਨਾ ਤੈਨੂੰ ਚੰਗਾ ਭਲਾ ਮੈਂ ਕੀ ਕਰ ਸਕਨੀ ਆ।
ਮੰਮੀ, ਮੈਨੂੰ ਨਹੀਂ ਲੋੜ, ਨਾਲੇ ਮੈਨੂੰ ਨਾ ਧਮਕੀਆਂ ਦਿਓ, ਮੈਂ ਨਹੀਂ ਡਰਦੀ ਹੁੰਦੀ।
ਡਰ ਤੇ ਤੂੰ ਗਈ ਆ, ਹੁਣ ਜੋ ਮਰਜ਼ੀ ਕਹੀ ਜਾ, ਚੰਗਾ ਭਲਾ ਪਤਾ ਵਾ ਨਾ ਪਿੱਛੇ ਤੇ ਤੇਰੇ ਕੋਈ ਵੀ ਨਹੀਂ ਤੇਰੇ ਨਾਲ। ਆ ਜਾ ਕੇ ਤੇ ਇੱਥੇ ਜੀਣਾ ਤੇ ਇੱਥੇ ਹੀ ਮਰਨਾ ਤੂੰ। ਚੱਲ, ਜਿਹੜਾ ਮੇਰਾ ਕੰਮ ਸੀ ਨਾ ਮੇਨ, ਉਹ ਤੇ ਗਿਆ ਵਾ ਹੋ। ਚੱਲ, ਜਿਹੜਾ ਮੇਰਾ ਮੇਨ ਕੰਮ ਸੀ ਨਾ, ਉਹ ਤੇ ਗਿਆ ਵਾ ਮੁੱਕ। ਹੁਣ ਕੰਮ ਸ਼ੁਰੂ ਹੋਣਾ ਉਹਨਾਂ ਦੇ ਘਰ ਤੋਂ। ਇਹੋ ਚਿੱਠੀ ਹੁਣ ਉਧਰ ਜਾਣੀ ਆ। ਤੇ ਜਦੋਂ ਪਿੰਦਰ ਨੇ ਵੇਖਿਆ ਨਾ ਵੀ ਨਵਦੀਪ ਨੇ ਸਾਈਨ ਕਰਤੇ ਆ, ਉਹਨੇ ਮਿੰਟ ਲਾਉਣਾ ਸਾਈਨ ਕਰਨ ਲੱਗੇ ਨੇ। ਚੱਲ, ਮੈਂ ਤੇ ਹੋ ਗਈ ਆਪਣੀ ਸਕੀਮ 'ਚ ਕਾਮਯਾਬ। ਹੁਣ ਉਧਰੋਂ ਵੇਖਨੇ ਆ ਵੀ ਕੀ ਸੁਨੇਹਾ ਹੁੰਦਾ।
ਸੁਣਦੇ ਨਹੀਂ? ਆ ਲਓ ਚਾਹ, ਗਰਮ ਜੇ ਅਜੇ, ਥੱਲੇ ਰੱਖ ਦਿੰਨੀ ਆ।
ਮੇਰੀ ਗੱਲ ਸੁਣੋ, ਇਹਨੂੰ ਰੱਖ ਦਿਆ ਕਰੋ।
ਲੈ ਰੱਖਤਾ ਵਾ।
24 ਘੰਟੇ ਇਹਦੇ ਵਿੱਚ ਹੀ
ਉਹ ਮੇਰੀ ਗੱਲ ਸੁਣ, ਉਹ ਡੈਡੀ ਚਿੱਠੀ ਲਈ ਫਿਰਦੇ ਸੀ, ਉਹ ਕਾਹਦੀ ਚਿੱਠੀ ਆਈ ਸੀ? ਪੜ੍ਹੀ ਕਿ ਨਹੀਂ ਤੂੰ?
ਪੜ੍ਹ ਤੇ ਲਈ ਆ ਮੈਂ ਚਿੱਠੀ।
ਕਾਹਦੀ ਸੀ?
ਤੁਹਾਨੂੰ ਗੱਲ ਦੱਸਾਂ ਇੱਕ?
ਹਾਂ।
ਆਹ ਮੰਮੀ ਨੇ ਨਾ ਉਹ ਡਿਵੋਰਸ ਦਾ ਨਹੀਂ ਕੀਤਾ ਨਵ ਦਾ?
ਹਾਂ।
ਉਹਦੀ ਚਿੱਠੀ ਆਈ ਸੀ ਤੇ ਨਵ ਦੇ ਸਾਈਨ ਕਰਾਉਣੇ ਸੀ।
ਡਿਵੋਰਸ ਦੀ ਚਿੱਠੀ?
ਤੇ ਹੋਰ, ਡਿਵੋਰਸ ਨਹੀਂ ਮੰਮੀ ਨੇ ਉਹਨਾਂ ਦਾ ਕਰਾਉਣਾ, ਤੇ ਕਿਤੇ ਉਹ ਕੀਤਾ ਹੋਣਾ ਵਾ।
ਲੈ, ਮੰਮੀ ਨੇ ਉਹਦਾ ਨਾ ਘਰ ਉਜਾੜ ਕੇ ਛੱਡਣਾ ਸੀ ਤੇ ਉਹੀ ਕੰਮ ਕਰਕੇ ਛੱਡਿਆ ਨਾ।
ਕਰ ਛੱਡਿਆ। ਆ ਸਾਈਨ ਦੀ ਗੱਲ ਵੀ, ਉਹ ਵੀ ਵਿਚਾਰੀ ਨੇ ਪੜ੍ਹਨ ਤੋਂ ਬਗੈਰ ਹੀ ਖਰੇ ਸਾਈਨ ਕਰਤੇ ਉੱਤੇ, ਤੇ ਹੁਣ ਜੋ ਆਸ ਬਚੀ ਉਹ ਤੇ ਹੁਣ ਖਤਮ ਹੋ ਗਈ ਆ।
ਲੈ, ਜੇ ਅਸੀਂ ਜ਼ਿਆਦਾ ਕਹੀਏ ਨਾ ਤੇ ਮੰਮੀ ਨੇ ਤਾਂ ਲੜਾਈ ਪਾਉਣੀ ਆ। ਤਾਂ ਅਸੀਂ ਵੀ ਕੀ ਕਰ ਸਕਦੇ ਆ? ਨਾ ਉਹਨੂੰ ਕੋਈ ਸਮਝਾਉਣ ਵਾਲਾ, ਨਾ ਉਹਦਾ ਭਰਾ ਉਹਨੂੰ ਕੋਈ ਮਿਲਦਾ, ਨਾ ਕੋਈ ਪਿੰਡ ਚੋਂ ਕੋਈ ਮਿਲਦਾ।
ਸਮਝਾਉਣ ਦੀ ਗੱਲ ਕੀ ਆ? ਉੱਤੋਂ ਮੈਨੂੰ ਪਤਾ ਕੀ ਕਹਿੰਦੀ ਵੀ ਤੂੰ ਨਾ ਮੈਨੂੰ ਦੱਸਣਾ ਨਹੀਂ ਆ ਵੀ ਮੈਂ ਡਿਵੋਰਸ ਦੇ ਪੇਪਰ ਤੇ ਸਾਈਨ ਕਰਾਏ ਆ।
ਹਾਂ।
ਤੇ ਜੇ ਤੂੰ ਦੱਸੇਂਗੀ ਨਾ, ਮੈਨੂੰ ਤੇ ਪਿਛਲਿਆਂ ਦੇ ਵੀ ਮਿਹਣੇ ਮਾਰਤੇ ਆ ਵੀ ਤੈਨੂੰ ਤੇ ਕੋਈ ਮਿਲਦਾ ਵਰਤਦਾ ਨਹੀਂ ਆ ਤੇ ਤੈਨੂੰ ਵੀ ਮੈਂ ਘਰੋਂ ਬਾਹਰ ਕੱਢ ਦੇਣਾ ਈ ਤੇ ਤੂੰ ਕਿੱਥੇ ਜਾਏਂਗੀ ਫਿਰ? ਮੈਨੂੰ ਤੇ ਡਰਾਵਾ ਦੇ ਦਿੱਤਾ ਇਹ ਗੱਲ ਦਾ। ਮੈਂ ਤੇ ਚੁੱਪ ਹੋ ਗਈ ਆ। ਮੈਂ ਜੇ ਤੁਹਾਨੂੰ ਨਹੀਂ ਆਪਣੀ ਧੀ ਦਾ ਤੇ ਮੈਨੂੰ ਫਿਰ ਕਾਹਦਾ?
ਮੇਰੀ ਗੱਲ ਸੁਣ, ਉਹਨੇ ਸਾਈਨ ਕਿੱਦਾਂ ਕਰ ਦਿੱਤੇ? ਉਹ ਤੇ ਪੜ੍ਹੀ ਲਿਖੀ ਆ, ਉਹਨੇ ਤੇ ਪੜ੍ਹ ਕੇ ਸਾਈਨ ਹੀ ਨਹੀਂ ਕਰਨੇ।
ਬੜੀ ਵੱਧ ਆ ਤੁਹਾਡੀ ਮਾਂ। ਇਹਨੇ ਪਤਾ ਕੀ ਕਿਹਾ ਉਹਨੂੰ? ਮੇਰਾ ਨਾਂ ਲੈ ਕੇ ਨਾ ਉਹਨੂੰ ਕਹਿੰਦੀ, ਤੇਰੇ ਕਲਰਕੀ ਦੇ ਫਾਰਮ ਭਰ ਕੇ ਆਈ ਭਾਬੀ ਤੇਰੀ, ਤੇ ਉਹ ਆਈ ਚਿੱਠੀ ਤੇ ਸਾਈਨ ਕਰ ਦੇ, ਤੇਰੇ ਸਾਈਨ ਚਾਹੀਦੇ ਆ। ਤੇ ਉਹਦੇ ਕੋਲ ਸਾਈਨ ਲੈ ਲਏ ਧੋਖੇ ਨਾਲ। ਕਹਿੰਦੀ ਫਟਾਫਟ ਦੇ ਦੇ, ਬਾਹਰ ਖੜਿਆ ਈ, ਤੇ ਉਹਨੇ ਪੜ੍ਹਨ ਤੋਂ ਬਗੈਰ ਹੀ ਸਾਈਨ ਕਰਤੇ।
ਲੈ, ਇਹਨੇ ਕੰਮ ਕਰ ਦਿੱਤਾ ਕਿ।
ਤੇ ਮੈਂ ਹੁਣ ਤੁਹਾਨੂੰ ਦੱਸਾਂ ਵੀ ਇੱਕ ਘਰ ਤੇ ਉਹਨੇ ਉਜਾੜਤਾ ਆਪਣੀ ਧੀ ਦਾ, ਤੇ ਹੁਣ ਸਾਡਾ ਨਾ ਉਜਾੜ ਦੇ। ਤੇ ਇਸ ਤੋਂ ਚੰਗਾ ਨਾ ਤੁਸੀਂ ਵੀ ਹੁਣ ਕੁਛ ਨਾ ਬੋਲਿਓ, ਚੁੱਪ ਕਰ ਜਿਓ ਤੁਸੀਂ, ਤੁਹਾਨੂੰ ਵੀ ਨਹੀਂ ਲੋੜ ਕਹਿਣ ਦੀ, ਬਥੇਰਾ ਕਹਿ ਕੇ ਵੇਖ।
ਲੈ, ਅਸੀਂ ਬਥੇਰਾ ਕਿਹਾ ਵਾ, ਸਾਡੀ ਕਿਹੜੀ ਉਹ ਮੰਨਦੀ ਆ? ਜੇ ਮੰਨਦੀ ਹੋਵੇ ਤੇ ਆਹ ਦਿਨ ਥੋੜਾ ਆਉਣੇ।
ਹੁਣ ਪਤਾ ਕੀ ਗੱਲ ਆ, ਸਾਈਨ ਤੇ ਉਹਨੇ ਵਿਚਾਰੀ ਨੇ ਨਾ ਧੋਖੇ 'ਚ ਕਰਤੇ ਆ, ਭੁਲੇਖੇ 'ਚ ਹੀ ਕੀਤੇ ਆ। ਤੇ ਹੁਣ ਏਦਾਂ ਕਰਿਓ ਵੀ ਜੇ ਤੁਸੀਂ ਉਹਨੂੰ ਦੱਸਤਾ ਨਾ, ਉਹਨੇ ਤੇ ਅੰਦਰੋਂ ਟੁੱਟ ਜਾਣਾ ਵਾ। ਟੁੱਟਣ ਦੀ ਗੱਲ ਕੀ, ਉਹਨੇ ਮਰ ਹੀ ਭਾਵੇਂ ਜਾਵੇ ਇਹ ਸੁਣ ਕੇ, ਤੇ ਤੁਸੀਂ ਚੁੱਪ ਹੀ ਰਹੋ ਹੁਣ।
ਉਹ ਲੈ, ਮੈਂ ਕਿਉਂ ਦੱਸਣਾ ਵਾ? ਤੇ ਪਰ ਆਖਰ ਨੂੰ ਕਿਸੇ ਨਾ ਕਿਸੇ ਦਿਨ ਉਹਨੂੰ ਪਤਾ ਤੇ ਲੱਗ ਹੀ ਜਾਣਾ ਵਾ।
ਪਤਾ ਤੇ ਹੁਣ ਲੱਗਣਾ ਹੀ ਆ, ਹੁਣ ਕੋਈ ਗੱਲ ਤੇ ਨਹੀਂ ਛਿਪੀ ਰਹਿੰਦੀ, ਉਹ ਤੇ ਪਤਾ ਲੱਗ ਹੀ ਜਾਣਾ ਵਾ। ਫੇਰ ਮੰਮੀ ਨੂੰ ਪਤਾ ਲੱਗੂਗਾ ਜੋ ਮੰਮੀ ਨਾਲ ਹੋਊਗਾ। ਪਰ ਰੱਬ ਤੇ ਵੇਂਹਦਾ ਨਾ ਸਾਰਾ ਕੁਛ।
ਉਹ ਹੁਣ ਕੀ ਕਰ ਸਕਦੇ ਆਂ ਅਸੀਂ? ਬਥੇਰਾ ਕਰ ਕਰ ਵੇਖ ਲਿਆ, ਪਰ ਮਾਤਾ ਸਾਡੀ ਨੂੰ ਸਮਝ ਹੀ ਨਹੀਂ ਆਉਂਦੀ।
ਮੰਮੀ ਨੂੰ ਇਹ ਵੀ ਨਹੀਂ ਵੀ ਉਹ ਮੇਰੀ ਧੀ ਆ।
ਉਹ ਮੇਰੀ ਕਿੱਥੇ ਮੰਨਣੀ ਆ? ਉਹ ਤੇ ਡੈਡੀ ਦੀ ਨਹੀਂ ਮੰਨਦੀ ਤੇ ਮੇਰੀ ਕਿੱਥੋਂ ਮੰਨਣਾ ਉਹਨੇ? ਚੱਲ ਐਂ ਕਰ।
ਮੈਂ ਤੇ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਚੁੱਪ ਕਰ ਜਿਓ, ਤੁਸੀਂ।
ਤੂੰ ਨਾ ਨਾਂ ਲਈਂ ਕਿਤੇ।
ਮੈਂ ਸ਼ਦੈਣ ਨਹੀਂ ਆ, ਜਦੋਂ ਪਿੱਛੋਂ ਤੱਕ ਮਿਹਣੇ ਵੱਜ ਗਏ ਆ, ਕੱਢਣ ਦਾ ਵੀ ਡਰਾਵਾ ਦੇਤਾ, ਕੱਢ ਵੀ ਦੇਣਾ ਇਹਦੇ ਵਰਗੀ ਨੇ ਤੇ ਮੈਨੂੰ ਤੇ ਕਿਸੇ ਨੇ ਪਿੱਛੇ ਰੱਖਣਾ ਵੀ ਨਹੀਂ ਜੋ।
ਕੋਈ ਨਹੀਂ, ਫਿਰ ਹੁਣ ਜੇ ਕਹੂਗੀ ਨਾ, ਫਿਰ ਮੈਨੂੰ ਦੱਸੀਂ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਤੁਸੀਂ ਕੀ ਕਰ ਲੋਗੇ?
ਕੋਈ ਨਹੀਂ, ਮੈਂ ਕਰ ਲੂੰਗਾ ਫਿਰ।
ਚੱਲ ਪੀਓ ਫਿਰ ਤੁਸੀਂ ਚਾਹ, ਮੈਂ ਚੱਲੀ ਆਂ।
ਪਤਾ ਨਹੀਂ ਕਾਹਦੀ ਚਿੱਠੀ ਦੇ ਗਿਆ ਈ ਇਹ। ਸਰਨ ਕੋਲ ਭਰਾਉਣਾ ਵਾ। ਸਰਨਾ, ਸਰਨਾ।
ਹਾਂਜੀ, ਆਈ। ਦੱਸੋ।
ਯਾਰ, ਆ ਵੇਖ ਭਲਾ ਕੀ ਚਿੱਠੀ ਆਈ ਹੈ ਕੋਈ, ਉਹ ਫੜਾ ਗਿਆ ਮੈਨੂੰ। ਤੇ ਆ ਹੈਗੀ ਵੀ ਅੰਗਰੇਜ਼ੀ ਜਿਹੀ ਜੀ ਹੈ।
ਲੈ, ਆਹ ਤੇ ਵਧੀਆ ਹੋ ਗਿਆ ਈ।
ਕਾਹਦੀ ਆ?
ਕਾਹਦੀ ਕੀ ਆ?
ਹਾਂ।
ਇਹ ਨਾ ਆਈ ਆ, ਕੋਰਟ ਚੋਂ ਚਿੱਠੀ ਆਈ ਆ।
ਕੋਰਟ ਚੋਂ ਕਾਹਦੀ ਚਿੱਠੀ ਆ ਗਈ?
ਆ ਤਲਾਕ ਦੀ।
ਤਲਾਕ ਦੀ?
ਆਹੋ, ਨਵਦੀਪ ਹੋਣਾਂ ਵੱਲੋਂ ਆਈ ਆ। ਉਹਨੇ ਤਾਂ ਸਾਈਨ ਵੀ ਕਰਤੇ ਆ ਮੈਡਮ ਨੇ।
ਲੈ, ਹੁਣ ਉਹਨਾਂ ਦਾ ਹੁਣ ਤਲਾਕ ਹੋ ਗਿਆ ਵਾ?
ਤੇ ਹੋ ਗਿਆ ਵਾ, ਹੁਣ ਬਸ ਇਹ ਪਿੰਦਰ ਦੇ ਹੀ ਰਹਿ ਗਏ ਸਾਈਨ ਕਰਨ ਵਾਲੇ।
ਇਹ ਤੇ ਵੈਸੇ ਗਲਤ ਹੋਇਆ ਯਾਰ ਕੰਮ।
ਗਲਤ ਕੀ ਹੋਇਆ ਵਾ? ਜਿੱਦਾਂ ਦੇ ਕੀਤੀਆਂ ਭੁਗਤਣੀਆਂ ਤੇ ਪੈਣੀਆਂ ਹੀ ਆ।
ਨਹੀਂ ਯਾਰ, ਮੇਰੀ ਗੱਲ ਸੁਣ, ਮੈਨੂੰ ਇਹ ਸਮਝ ਨਹੀਂ ਆਉਂਦੀ, ਤੂੰ ਕਹਿਣ ਡਈ ਉਹਨੇ ਸਾਈਨ ਕਰਤੇ ਆ, ਇਹ ਸਗੋਂ ਉਹਨੇ ਇੰਨਾ ਕਰਦਾ ਸੀਗਾ, ਉਹਨੇ ਕਿੱਦਾਂ ਸਾਈਨ ਕਰਤੇ ਆ?
ਇਹ ਤੇ ਹੁਣ ਉਹਨਾਂ ਨੂੰ ਹੀ ਪਤਾ ਹੋਊਗਾ। ਆਹ ਵੇਖੋ, ਆਹ ਉਹਦੇ ਹੀ ਸਾਈਨ ਆ ਨਾ, ਉਹਨੇ ਨਹੀਂ ਕੀਤੇ ਇਹ।
ਸਾਈਨ ਤੇ ਉਹਦੇ ਹੀ ਆ, ਪਰ ਸਾਈਨ ਉਹਨੇ ਕਰ ਕਿੱਦਾਂ ਦਿੱਤੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਹੋਇਆ ਵੈਸੇ ਮਾੜਾ ਹੀ ਆ, ਹਨਾ? ਇਦਾਂ ਨਹੀਂ ਹੋਣਾ ਚਾਹੀਦਾ। ਜਿੱਦਾਂ ਮਰਜ਼ੀ ਹੈ ਤੇ ਮੇਰਾ ਭਰਾ ਹੀ ਆ, ਪਰ ਇਹ ਆ ਵੀ ਮੈਨੂੰ ਬੜਾ ਦੁੱਖ ਹੀ ਵੀ ਇਹਦਾ ਨਾ ਘਰ ਖਰਾਬ ਹੋ ਗਿਆ ਹੁਣ।
ਆਹੋ, ਦੁੱਖ ਲੱਗਣ ਡਿਆ ਵਾ, ਬੜੇ ਆਏ ਭਰਾ ਵਾਲੇ।
ਉਸ ਦਿਨ ਇਦਾਂ ਨਹੀਂ ਕਹੀਦਾ, ਭਰਾ ਤੇ ਭਰਾ ਹੀ ਹੁੰਦਾ ਵਾ। ਉਹ ਵੱਖਰੀ ਗੱਲ ਆ, ਆਪਾਂ ਉਹਦੇ ਨਾਲ ਲੜਦੇ ਆ ਜਾਂ ਜਿੱਦਾਂ ਮਰਜ਼ੀ ਆ, ਪਰ ਇਹ ਆ ਵੀ ਆਹ ਕੰਮ ਨਹੀਂ ਨਾ ਸਹੀ ਹੋਇਆ।
ਚੱਲ ਕੋਈ ਗੱਲ ਨਹੀਂ, ਇਹਨਾਂ ਦਾ ਵੀ ਹੁਣ ਪੱਤਾ ਕੱਟਿਆ ਜਾਣਾ ਵਾ। ਚੱਲ ਬਾਕੀ ਹੁਣ ਸਭ ਕੁਝ ਸਾਡੇ ਹਿੱਸੇ ਹੀ ਆਊਗਾ।
ਕਰਨ, ਮੇਰੀ ਗੱਲ ਸੁਣ, ਇੰਨਾ ਲਾਲਚ ਨਹੀਂ ਕਰੀਦਾ, ਨਾਲੇ ਕਿਸੇ ਦਾ ਹਿੱਸਾ ਖਾਧਾ ਪਚਦਾ ਹੁੰਦਾ ਵਾ?
ਆਹੋ, ਪਚਦਾ ਨਹੀਂ ਹੁੰਦਾ। ਕਿੱਦਾਂ ਕਰਦੇ ਹੁੰਦੇ ਸੀ ਸਾਡੇ ਨਾਲ।
ਉਸ ਦਿਨ ਵਾ ਤੂੰ ਤੇ, ਮੈਂ ਤੇ ਐਵੇਂ ਤੇਰੇ ਮਗਰ ਲੱਗ ਕੇ ਉਹਨਾਂ ਨਾਲ ਕਦੀ ਵਾਰੀ ਲੜ ਪੈਂਦਾ ਵਾ। ਮੈਨੂੰ ਤੇ ਹੁੰਦਾ ਵਾ ਵੀ ਹੈਗਾ ਤੇ ਉਹ ਭਰਾ ਹੀ ਆ ਤੇ ਭਰਾ ਹੀ ਰਹਿਣਾ ਵਾ, ਠੀਕ ਆ? ਇੰਨਾ ਕੁਛ ਲੈ ਕੇ ਉਹਦਾ ਘਰ ਬਰਬਾਦ ਹੋ ਗਿਆ ਤੇ ਆਪਾਂ ਨੂੰ ਕੀ ਕਰਨੀ ਪੈਲੀ? ਉਹਦਾ ਘਰ ਵਸਦਾ ਰਹੂਗਾ ਤੇ ਵਧੀਆ ਵਾ ਨਾ।
ਉਹ ਜਿੰਨਾ ਕੁ ਹੋ ਗਿਆ ਵਾ, ਹੁਣ ਨਹੀਂ ਵਸਣਾ। ਅਗਲੀ ਨੇ ਸਾਈਨ ਕਰਕੇ ਭੇਜਤੇ ਆ, ਅਜੇ ਵੀ ਇਹ ਉਹਦਾ ਘਰ ਵਸ ਜਾਏਗਾ।
ਤੂੰ ਭੇਜਤੇ ਆ ਤੇ ਮੈਂ ਉਹੀ ਤੇ ਤੈਨੂੰ ਕਹਿਣ ਡਿਆ ਵਾ ਵੀ ਤੂੰ ਖੁਸ਼ ਹੋਣ ਡਈ ਆ, ਇਹ ਚ ਖੁਸ਼ ਹੋਣ ਵਾਲੀ ਥੋੜੀ ਗੱਲ ਵਾ।
ਤੇ ਖੁਸ਼ ਨਾ ਹੋਵਾਂ ਤੇ ਕੀ ਹੋਵਾਂ? ਉਹਦੇ ਕਰਕੇ ਮੇਰੇ ਨਾਲ ਮੰਮੀ ਕਿੱਦਾਂ ਲੜਦੀ ਰਹੀ ਆ। ਉਹਨੂੰ ਤਾਂ ਪਲਕਾਂ ਤੇ ਬਿਠਾਇਆ ਸੀਗਾ ਵੀ ਉਹ ਤਾਂ ਰਾਣੀ ਐ ਘਰ ਦੀ ਤੇ ਮੈਂ ਕੰਮ ਵਾਲੀ।
ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂਗਾ, ਮੈਨੂੰ ਆਪਣੇ ਭਰਾ ਨਾਲ, ਮੈਨੂੰ ਇਹਦੀ ਆਉਂਦੀ ਆ, ਠੀਕ ਆ?
ਤੇ ਨਹੀਂ ਮਤਲਬ ਆ ਤੇ ਖੁਸ਼ ਹੋਵਾਂ ਨਾ ਫਿਰ ਵੀ ਕੋਈ ਗੱਲ ਨਹੀਂ ਕਿ ਚਲ ਗਈ ਐ ਤੇ ਸਿਆਪਾ ਮੁੱਕਿਆ ਵਾ। ਜਿਉਂ ਘਰ ਆਈ ਘਰ ਕੋਈ ਨਾ ਕੋਈ ਕਲੇਸ਼ ਹੀ ਰਹਿੰਦਾ ਸੀਗਾ।
ਨਾ ਬੋਲਿਆ ਕਰ ਜ਼ਿਆਦਾ, ਜਾ ਉਹਨੂੰ ਦੇ, ਮੰਮੀ ਨੂੰ ਫੜਾ ਦੇ ਹੁਣ।
ਚੱਲ ਕੋਈ ਨਹੀਂ, ਆਉਣੀ ਆ ਫੜਾ ਕੇ ਮੰਮੀ ਨੂੰ, ਪਾਉਣੀ ਉਹਦੇ ਜ਼ਖਮਾਂ ਤੇ ਵੀ ਲੂਣ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ, ਚੁੱਪ ਕਰਕੇ ਨਾ ਫੜਾ ਦੇ ਤੇ ਕੋਈ ਗੱਲ ਨਾ ਕਰੀਂ ਫਾਲਤੂ।
ਤੇ ਮੈਂ ਗੱਲ ਕੀ ਕਰਨੀ ਆ? ਜਦੋਂ ਉਹਨਾਂ ਨੂੰ ਫੜਾਏ ਪਿਆ ਵਾ ਤੇ ਉਹ ਤੇ ਉਦਾਂ ਹੀ ਉਹਨਾਂ ਨੇ ਸੜ ਭੁੱਜ ਜਾਣਾ।
ਗਾੜੀ ਚੱਕ ਨਹੀਂ ਗਾ ਆਇਆ।
ਚੱਕ ਨਹੀਂ ਗਾ ਆਇਆ। ਆਹੋ। ਵੇਖੀਂ ਸਹੀ ਕੀ ਬਣਦਾ ਹੁਣ।
ਤੈਨੂੰ ਮੈਂ ਜਿਹੜੀ ਗੱਲ ਸਮਝਾਈ ਆ।
ਉਹ ਮੈਂ ਨਹੀਂ ਕੁਛ ਕਹਿੰਦੀ, ਉਹਨਾਂ ਨੇ ਸੁਣ ਕੇ ਹੀ ਹੋ ਜਾਣਾ ਵਾ।
ਇਹਦਾ ਵੀ ਜਨਾਨੀ ਦਾ ਨਾ ਕੁੱਖ ਹਾਲ ਨਹੀਂ। ਕਿੱਡੀ ਖੁਸ਼ ਹੋਣ ਡਈ ਆ ਸੁਦੈਣ। ਸੁਦੈਣੇ ਜਿੱਦਾਂ ਮਰਜ਼ੀ ਆ, ਘਰ ਤੇ ਆਪਾਂ ਇੱਕ ਹੀ ਆ ਨਾ, ਜੀ ਤੇ ਇੱਕ ਹੀ ਆ ਆਪਾਂ। ਮੈਨੂੰ ਤੇ ਪਿੰਦਰ ਦੀ ਆਉਣ ਡਈ ਆ ਕਿ ਜੇ ਉਹਨੂੰ ਵੇਖ ਲਏ ਵੀ ਉਹਨੇ ਸਾਈਨ ਕੀਤੇ ਆ ਨਵ ਨੇ, ਤੇ ਉਹਦੇ ਦਿਮਾਗ ਤੇ ਕੀ ਆਊਗਾ, ਕਿਉਂਕਿ ਉਹਦੇ ਨਾਲ ਕਰਦਾ ਵੀ ਬੜਾ ਸੀਗਾ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਨਵ ਨੇ ਕਿੱਡਾ ਜਿਗਰਾ ਕੀਤਾ ਹੋਊਗਾ ਸਾਈਨ ਕਰਨ ਵਾਸਤੇ, ਕਿਉਂਕਿ ਪਿੰਦਰ ਤੇ ਉਹਨੂੰ ਪਿਆਰ ਹੀ ਬੜਾ ਕਰਦਾ ਸੀਗਾ। ਪਤਾ ਨਹੀਂ ਹੁਣ ਕੀ ਗੱਲ ਹੋਈ, ਕਿਹਦੀ ਇਹਨਾਂ ਦੇ ਮਨ 'ਚ ਗਲਤਫਹਿਮੀ ਬਹਿ ਗਈ ਆ। ਚੱਲ ਕੋਈ ਨਹੀਂ, ਮੈਂ ਕਰਦਾ ਪਿੰਦਰ ਨਾਲ ਗੱਲ, ਬਾਅਦ 'ਚ ਮਿਲਦਾ।
ਫੋਨ ਤੇ ਗਏ ਘਰੇ।
ਆ ਲੈ ਮੰਮੀ, ਚਿੱਠੀ ਆਈ ਤੇਰੀ।
ਇਹ ਕਾਹਦੀ ਚਿੱਠੀ?
ਇਹ ਕੋਰਟ ਚੋਂ ਆਈ ਆ।
ਕਾਹਦੇ ਵਾਸਤੇ?
ਹਾਏ ਹਾਏ ਨੀ ਮੰਮੀ, ਤਲਾਕ ਦੀ ਚਿੱਠੀ ਆਈ ਆ।
ਨੀ ਕਿਹਦਾ ਤਲਾਕ, ਦੱਸ ਤਾਂ ਦੇ।
ਆ ਤੇਰੀ ਲਾਡਲੀ ਨੂੰਹ ਨੇ ਭੇਜੀ ਓ।
ਹੈਂ? ਹਾਏ ਹਾਏ ਨੀ, ਹਾਏ ਹਾਏ ਹਾਏ
ਹਾਏ ਹਾਏ, ਉੱਠ ਮੰਮੀ ਤਾਂ ਉੱਠ, ਇਹ ਤੇ ਬੜਾ ਕੁਝ ਦੱਸਣਾ ਵਾ। ਇਹ ਤਾਂ ਇੰਨੀ ਗੱਲ 'ਚ ਤੂੰ ਡਿੱਗ ਪਈ ਆ।
ਹਾਏ ਨਾ। ਹਾਏ ਹਾਏ
ਉੱਠ ਉੱਠ ਤਾਂ। ਉੱਠ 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 ਉੱਠ।
ਹਾਏ, ਨਾ ਠਾਲ।
ਚੱਲ ਉੱਠ ਜਾ ਮੰਮੀ, ਉੱਠ ਜਾ, ਉੱਠਣਾ ਹੀ ਪੈਣਾ ਵਾ।
ਹਾਏ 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 ਨੀ।
ਇੰਨੇ 'ਚ ਚੱਕਰ ਖਾ ਕੇ ਡਿੱਗਣ ਡਈ ਆ, ਉਹਨੇ ਤਾਂ ਸਾਈਨ ਕਰਕੇ ਭੇਜਤੇ ਆ, ਉਹਨੇ ਤੇ ਨਿਬੇੜਤਾ ਕੰਮ ਆਪਣੇ ਵੱਲੋਂ।
ਕਿੰਨੇ ਨਾਮ ਨੇ?
ਆਹੋ।
ਸੱਚੀ ਸਾਈਨ ਕੀਤੇ?
ਨਹੀਂ ਆ ਵੇਖ, ਤੈਨੂੰ ਮੇਰੇ ਤੇ ਯਕੀਨ ਕਿੱਥੇ ਆਉਣਾ ਵਾ। ਆ ਕੀ ਆ? ਆ ਵੇਖੋ, ਆ ਉਹਦੇ ਸਾਈਨ ਆ ਨਾ।
ਹਾਏ ਨੀ ਧੀਏ, ਇੰਨੇ ਜੋਗੀ ਹੁੰਦੀ ਤੇ ਭਲਾ ਉਹ ਗੱਲ ਵੀ ਪੜ੍ਹ ਨਾ ਲੈਂਦੀ। ਤੂੰ ਪੜ੍ਹ ਕੇ ਦੱਸ, ਤੈਨੂੰ ਪਤਾ ਹੁਣ।
ਤੇ ਦੱਸ ਮੰਮੀ, ਪੜ੍ਹ ਕੇ ਹੀ ਦੱਸਣ ਡਈ ਆ ਕਿ ਤੇਰੀ ਲਾਡਲੀ ਨੂੰਹ ਨੇ ਭੇਜਤਾ ਹੀ ਤੇਰੇ ਵਾਸਤੇ ਹੁਣ ਇਹ।
ਹਾਏ, ਮੈਨੂੰ ਤੇ ਯਕੀਨ ਨਹੀਂ ਆਉਣ ਡਿਆ ਹੈਗਾ।
ਅਜੇ ਵੀ ਨੀ ਯਕੀਨ ਆਉਂਦਾ ਹੈ?
ਹਾਏ।
ਪਤਾ ਨੀ ਇਹਨੇ ਕੀ ਘੋਲ ਕੇ ਸਿਰ 'ਚ ਪਾਇਆ ਤੁਹਾਡੇ ਸਾਰਿਆਂ ਦੇ।
ਨੀ ਭੈਣਾ, ਨਾ ਇੰਨੀਆਂ ਗੱਲਾਂ ਕਰਨੀ, ਕਰੇ ਤੇਰਾ ਕਾਹਦਾ ਸਿਰ ਵਾ? ਮੈਨੂੰ ਪੁੱਛ ਕੇ ਵੇਖ, ਜਿਹਦੇ ਕਲੇਜੇ ਨੂੰ ਧੂਹ ਪੈਣ ਡਈ ਆ।
ਮੰਮੀ ਹੁਣ ਧੂਹ ਪੈਣ ਦੀ ਗੱਲ ਛੱਡੋ, ਹੁਣ ਉਹਨਾਂ ਨੇ ਕੰਮ ਨਿਬੇੜਤਾ ਵਾ, ਹੁਣ ਪਿੰਦਰ ਦੇ ਸਾਈਨ ਰਹਿ ਗਏ ਆ ਹੁਣ ਵਾਲੇ।
ਹਾਏ, ਅਸੀਂ ਜੇ ਨਾ ਸਾਈਨ ਕਰਾਂਗੇ, ਹੋ ਸਕਦਾ ਕਿਤੇ ਸਾਡੇ ਘਰ ਦੇ ਕੱਖ ਰਹਿ ਜਾਣ, ਕਿਤੇ ਟਹਿਣੀ ਰੱਬ ਨੂੰ ਆਈ ਦਏ।
ਆ ਮੰਮੀ, ਹੁਣ ਨੀ ਕੋਈ ਟਹਿਣੀ ਨਿਵਣੀ, ਹੁਣ ਇਹ ਸਾਈਨ ਕਰਨੇ ਹੀ ਪੈਣੇ ਆ, ਕੰਮ ਨਿਬੇੜਨਾ ਹੀ ਪੈਣਾ ਵਾ, ਉਹਨੇ ਤੇ ਕਰਕੇ ਭੇਜਤੇ ਆ।
ਨੀ ਪਾਪਣੇ, ਤੂੰ ਤਾਂ ਬੜੇ ਚਿਰਾਂ ਦੀ ਇਹ ਕੰਮ ਚਾਹੁੰਦੀ ਹਾਂ, ਨੀ ਉਹੀ ਹੋ ਗਿਆ ਜੋ ਤੂੰ ਕਹਿੰਦੀ ਹਾਂ। ਨਾ ਏਦਾਂ ਕਰਿਆ ਕਰ।
ਮੈਂ ਕੀ ਕਹਿੰਨੀ ਹਾਂ? ਜਿੱਦਾਂ ਦੇ ਉਹਦੇ ਕੰਮ ਸੀਗੇ ਉਹ ਗੱਲਾਂ ਕਰਦੀ ਆ, ਤੁਹਾਨੂੰ ਤੇ ਉਹਦਾ ਐਵੇਂ ਚੁੱਭਦੀਆਂ ਮੇਰੀਆਂ ਗੱਲਾਂ ਕੀਤੀਆਂ।
ਨੀ ਮੈਂ ਹੁਣ ਕਿਹੜੇ ਮੂੰਹ ਨਾਲ ਮੁੰਡੇ ਨੂੰ ਦੱਸਾਂਗੀ ਵੀ ਨਵ ਨੇ ਆਹ ਸਾਈਨ ਕਰਕੇ ਘੱਲਤੇ ਆ।
ਆ ਮੰਮੀ, ਮੂੰਹ ਨਾ ਕਹਿਣਾ ਦੱਸਣਾ, ਜਾ ਕੇ ਤੈਨੂੰ ਫੜਾਓ ਵੀ ਕਰ ਸਾਈਨ। ਜਦੋਂ ਅਗਲੀ ਨੇ ਨੀ ਸ਼ਰਮ ਕੀਤੀ ਤੇ ਤੁਹਾਨੂੰ ਕਾਹਦੀ ਆ? ਤੁਸੀਂ ਕੋਈ ਨੀ ਟੈਨਸ਼ਨ ਲੈਣ ਦੇ ਜੇ। ਉਹਨੂੰ ਕਹੋ ਵੀ ਸਕੈਨ ਕਰਕੇ ਤੇ ਫੜਾਏ ਉਹਨੂੰ।
ਨੀ ਭੈਣਾ ਲਿਆ, ਕਰਾਂ ਕੁਛ ਨਾ ਕੁਛ।
ਐਨੀ ਨਾ ਲਓ, ਸਿਆਪਾ ਮੁੱਕੇ, ਕੋਈ ਚੱਜ ਦੀ ਲੈ ਕੇ ਆਵਾਂਗੇ, ਹੋਰ ਥਾਂ ਵਿਆਹੋ ਉਹਨੂੰ।
ਚੁੱਪ ਕਰਕੇ ਤੇ ਬਹਿ ਜਾ, ਆਵਾਜ਼ ਥੋੜੀ ਜਿਹੀ ਘੱਟ ਕਰ ਲੈ, ਕਿਸੇ ਨੂੰ ਪਤਾ ਲੱਗੇ ਕਿਸੇ ਨੂੰ ਨਾ ਲੱਗੇ।
ਤੇ ਮੰਮੀ ਜਦੋਂ ਕੰਮ ਹੋ ਹੀ ਗਿਆ, ਪਤਾ ਤੇ ਹੁਣ ਸਾਰਾ ਲੱਗ ਹੀ ਜਾਣਾ ਵਾ।
ਜਾਨੀ ਆ ਤੇਰੇ ਪਿਓ ਨਾਲ ਗੱਲ ਕਰਨੀ ਵੀ ਹੁਣ ਗਾਂਹ ਕੀ ਕਰਨਾ ਈ ਓ।
ਕਰ ਲਓ ਗੱਲ, ਡੈਡੀ ਨੇ ਵੀ ਕਹਿਣਾ ਮੁਕਾਓ ਸਿਆਪਾ। ਇੰਨਾ ਕੁ ਕਰਤਾ ਉਹਦੇ ਹਜੇ ਵੀ।
ਦੇ ਤੇਰਾ।
ਕਿੱਡੀ ਅੱਤ ਚੁੱਕੀ ਸੀ ਬੁੱਢੀ ਨੇ। ਮੈਨੂੰ ਤੇ ਖੁੱਡੇ ਲੈਣ ਲਾਇਆ ਸੀਗਾ ਇਹਨਾਂ ਨੇ ਵੀ ਚੱਲ ਕੋਈ ਨਹੀਂ। ਉਦੋਂ ਕਹਿੰਦੀ ਕਿ ਤਾਂ ਪਰਛਾਵਾਂ ਵੀ ਨਾ ਉੱਤੇ ਪਵੇ। ਕਰ ਗਈ ਨਾ ਬੇੜਾ ਗਰਕ, ਹੁਣ ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ ਇਹਨਾਂ ਨੇ। ਹੁਣ ਤਾਂ ਮੈਨੂੰ ਨਹੀਂ ਛੱਡਦੇ, ਕਦੀ ਆਹ ਗੱਲ ਕਰਦੇ, ਕਦੀ ਉਹ ਕਰਕੇ। ਉਹਨੂੰ ਤੇਰਾ ਸਿਰ ਤੇ ਬਿਠਾ ਕੇ ਰੱਖਿਆ ਸੀ, ਪਾਗੀ ਸਵਾਹ ਸਿਰ 'ਚ ਇਹਨਾਂ ਦੇ ਚੋਂ।
ਵੇਖਾਂ, ਵਿਚਾਰਾ ਬੇਫਿਕਰਾ ਹੋ ਕੇ ਸੁੱਤਾ ਵਾ, ਇਹਨੂੰ ਪਤਾ ਹੀ ਨਹੀਂ ਕਿ ਆ ਕਾਹਦੀ ਚਿੱਠੀ ਔਂਤਰੀ ਆ ਗਈ ਹੈ। ਦੱਸਣੀ ਹੈ, ਦੱਸਣਾ ਹੀ ਪੈਣਾ ਵਾ। ਪਿੰਦਰ ਪੁੱਤ, ਪਿੰਦਰ।
ਹਾਂਜੀ ਮੰਮੀ।
ਉੱਠ ਮੇਰਾ ਪੁੱਤ, ਆ ਚਿੱਠੀ ਆਈ ਹੈ।
ਇਹ ਕਾਹਦੀ ਮੰਮੀ?
ਪੜ੍ਹ ਕੇ ਵੇਖ ਲੈ ਪੁੱਤ, ਹੁਣ ਮੈਂ ਤੈਨੂੰ ਕੀ ਦੱਸਾਂ, ਮੇਰੀ ਨਾ ਹਿੰਮਤ ਹੀ ਹੈ ਨਹੀਂ ਤੈਨੂੰ ਦੱਸਣ ਵਾਲੀ।
ਕੀ ਗੱਲ ਹੋ ਗਈ ਮੰਮੀ?
ਕੀ ਦੱਸਾਂ, ਪੜ੍ਹ ਕੇ ਦੱਸ। ਨਾ ਖੱਪ ਪੁੱਤ, ਜੇ ਕਰਮਾਂ 'ਚ ਸੁੱਖ ਹੁੰਦਾ ਨਾ ਤੇ ਮਿਲ ਜਾਣਾ ਸੀ। ਜੇ ਤੂੰ ਏਦਾਂ ਕਰਦਾ ਨਾ, ਮੇਰੀ ਜਾਨ ਮੁੱਕ ਜਾਂਦੀ ਹੈ। ਕੋਈ ਗੱਲਬਾਤ ਕਰ, ਹੁਣ ਇਹਦਾ ਕੀ ਕਰਨਾ ਵਾ?
ਮੰਮੀ, ਕਰਨਾ ਕੀ ਹੈ, ਜੇ ਨਵਦੀਪ ਨੇ ਸਾਈਨ ਕਰਤੇ ਆ ਨਾ, ਪਰ ਮੈਂ ਨਹੀਂ ਜੇ ਕਰਨੇ ਹੈਗੇ।
ਪੁੱਤ, ਜੇ ਤੂੰ ਨਾ ਕਰੇਂਗਾ, ਕੱਲ ਨੂੰ ਅਸੀਂ ਤੈਨੂੰ ਕਿਤੇ ਵਿਆਹੁਣਾ ਨਹੀਂਗਾ।
ਮੰਮੀ, ਵਿਆਹ ਵਾਲੀ ਗੱਲ ਨਾ ਕਰਿਓ, ਮੈਂ ਤੁਹਾਨੂੰ ਦੱਸਤਾ ਜੀ।
ਪੁੱਤ, ਸਾਰੀ ਜ਼ਿੰਦਗੀ ਕਿੱਦਾਂ ਲੰਘਣੀ?
ਤੁਸੀਂ ਨਾ ਟੈਨਸ਼ਨ ਲਵੋ, ਜ਼ਿੰਦਗੀ ਮੇਰੀ ਹੈ ਨਾ, ਜਿੱਦਾਂ ਮਰਜ਼ੀ ਲੰਘਾਵਾਂ।
ਪੁੱਤ, ਮਾਂ ਪਿਓ ਕੇ ਉਹਨਾਂ ਨਹੀਂ ਨਾ ਜਰਿਆ ਜਾਂਦਾ ਵੇਖ ਕੇ ਧੀ ਪੁੱਤ ਵੱਲ, ਤੂੰ ਆਪ ਦੱਸ।
ਪਰ ਮੰਮੀ, ਮੈਂ ਨਹੀਂ ਜੇ ਸਾਈਨ ਕਰਨੇ ਹੈਗੇ, ਮੈਂ ਤੁਹਾਨੂੰ ਦੱਸਤਾ ਨਾ।
ਪੁੱਤ, ਇਹ ਤੈਨੂੰ ਕਰਨੇ ਹੀ ਪੈਣੇ ਆ, ਕਰੇਂਗਾ ਕੋਈ ਨਾ ਕੋਈ ਗਾਂਹ ਸਾਡਾ ਵੀ, ਅਸੀਂ ਵੀ ਬੁੱਢੇ ਹੋਣਾ ਵਾ, ਤੈਨੂੰ ਵਿਆਹਾਂਗੇ, ਕੱਲ ਨੂੰ ਉਹ ਦੂਜੀ ਵੱਡੀ ਨਾ ਸਾਂਭੂਗੀ, ਕੀ ਪਤਾ ਨਿੱਕੀ ਸਾਂਭ ਲੇ, ਕੋਈ ਨਾ ਕੋਈ ਤੇ ਸਾਂਭੂਗੀ ਨਾ ਉਹਨੂੰ।
ਮੰਮੀ, ਤੁਸੀਂ ਧੱਕੇ ਨਾਲ ਕਰਾ ਲਓਗੇ ਮੇਰੇ ਕੋਲੋਂ ਸਾਈਨ?
ਤੇ ਪੁੱਤ, ਸਾਡਾ ਬੁਢੇਪੇ ਦਾ ਸਹਾਰਾ ਕੌਣ ਆ ਅੰਦਰ ਪੁੱਤ? ਕੋਈ ਸਾਡਾ ਵੀ ਬੁਢੇਪੇ ਦਾ ਸੋਚੋ, ਵੱਡੀ ਤੱਗੀ ਉਸ ਤਰ੍ਹਾਂ ਦੀ ਹੈ, ਤੇ ਕੀ ਪਤਾ ਨਹੀਂ ਆ ਕਿਤੇ ਨਿੱਕੀ ਵੱਲੋਂ ਸੁੱਖ ਮਿਲੂਗਾ, ਉਹ ਵੀ ਰੱਬ ਨੇ ਖੋਹ ਲਿਆ ਸਾਡੇ ਕੋਲ।
ਤੇ ਮੰਮੀ, ਤੁਹਾਨੂੰ ਪਤਾ ਜਿਹੜਾ ਹੋਰ ਕਰਾਂਗੇ ਉਹ ਵੀ ਚੰਗੀ ਆ ਜਾਣੀ ਹੈ।
ਪੁੱਤ ਹੁਣ ਮੈਂ
ਜੇ ਨਹੀਂ ਨਾ ਸੁੱਖ ਕਰਮਾਂ ਚ ਹੈਗਾ ਤੇ ਨਹੀਂ ਮਿਲਣਾ।
ਏਦਾਂ ਨਾ ਕਹਿ ਮੇਰਾ ਪੁੱਤ, ਏਦਾਂ ਜਦੋਂ ਤੂੰ ਕਹਿਣਾ ਨਾ, ਮੇਰੀ ਤੇ ਜਾਨ ਹੀ ਨਿਕਲ ਜਾਂਦੀ ਆ। ਮੈਂ ਨੀ ਤੈਨੂੰ ਆਪਣੀ ਅੱਖਾਂ ਸਾਹਮਣੇ ਏਦਾਂ ਦਾ ਵੇਖ ਸਕਦੀ ਚੁੱਪ ਚਪੀਤਾ।
ਮੰਮੀ, ਮੈਨੂੰ ਨਾ ਆਸ ਸੀ ਕਿ ਨਵਦੀਪ ਇਦਾਂ ਨਹੀਂ ਕਰੇਗੀ, ਪਰ ਮੈਂ ਉਹਦੀ ਉਡੀਕ ਕਰਨੀ ਹੈ।
ਅਜੇ ਵੀ ਉਡੀਕ ਕਰਨੀ ਹੈ? ਅਗਲੀ ਨੇ ਤਾਂ ਸਾਈਨ ਵੀ ਕਰਤੇ ਨੇ। ਪੁੱਤ, ਸਿਆਣਾ ਬਣ ਜਾ। ਪੁੱਤ, ਤੂੰ ਕਿਉਂ ਨਹੀਂ ਸਾਈਨ ਕਰਨੇ? ਉਹਨੇ ਤੇ ਇੱਕ ਵਾਰ ਵੀ ਨਹੀਂ ਤੇਰੇ ਬਾਰੇ ਸੋਚਿਆ। ਕਿੰਨਾ ਉਹਦੇ ਨਾਲ ਪਿਆਰ ਕਰਨੇ ਆ, ਹਰ ਚੀਜ਼ ਟਾਈਮ ਨਾਲ ਲੈ ਕੇ ਦਿੰਦੇ ਆ, ਕਮ ਸੇ ਕਮ ਇੰਨਾ ਹੀ ਸੋਚ ਲੈਂਦੀ। ਮਿੰਟ ਨਹੀਂ ਲਾਇਆ ਅਗਲੀ ਨੇ, ਝੱਟ ਮਾਂ ਪਿਓ ਦੇ ਪਿੱਛੇ ਲੱਗ ਗਈ।
ਪਰ ਪਤਾ ਨਹੀਂ ਮੰਮੀ, ਮੇਰਾ ਦਿਲ ਨਹੀਂ ਜੇ ਮੰਨਣ ਡਿਆ।
ਪੁੱਤ ਵੇਖ, ਸਾਡੇ ਵੱਲ ਵੇਖ, ਅਸੀਂ ਤੇਰੇ ਵੱਲ ਵੇਖ ਕੇ ਦਿਨ ਕੱਢਦੇ, ਤੂੰ ਸਾਡੇ ਵੱਲ ਵੇਖ ਕੇ ਦਿਨ ਕੱਢਣੇ। ਏਦਾਂ ਨਾ ਕਰ ਤੇ ਮੇਰਾ ਪੁੱਤ ਨਾ ਚੁੱਪ ਕਰਕੇ ਤੇ ਸਿਆਣ ਕਰ ਦੇ, ਕੰਮ ਮੁੱਕ ਜੇ। ਅਸੀਂ ਕਿਤੇ ਤੇਰਾ ਹੋਰ ਦੂਜੇ ਥਾਂ ਕਰ ਲਾਂਗੇ। ਐਤਕਾਂ ਜਦੋਂ ਵੀ ਕੀਤਾ ਨਾ, ਐਤਕਾਂ 2 ਮਹੀਨੇ, 4 ਮਹੀਨੇ, 6 ਮਹੀਨੇ ਵਿੱਚ ਪਾਉਣੇ, ਪਤਾ ਲੱਗ ਜਾਂਦਾ ਰਿਸ਼ਤੇਦਾਰ ਕਿੱਦਾਂ ਨੇ। ਉਦੋਂ ਤਾਂ ਤਾਈ ਨੇ ਕਾਹਲੀ ਕਾਹਲੀ ਚ ਕਰਾਤਾ। ਜੇ ਕਿਤੇ ਲਾਗੋਂ ਆਂਢੋ ਗੁਆਂਢੋ ਪਿੰਡੋਂ ਪੁੱਛ ਪੜਤਾਲ ਕਰਦੇ ਖਰੇ ਨਾ ਤਰਿਆਂ ਦਾ ਪਤਾ ਲੱਗ ਜਾਂਦਾ। ਐਵੇਂ ਆਂਦੇ ਨੇ ਕਦੀ ਵਾਸਤੇ ਕਾਹਲੀ ਚ ਰਿਸ਼ਤਾ ਨਹੀਂ ਕਰਨਾ ਚਾਹੀਦਾ, ਕਈ ਵਾਰੀ ਨਿਆਣੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ।
ਮੰਮੀ, ਆਹ ਫੜੋ, ਇਹਨੂੰ ਰੱਖਣਾ ਜੇ ਰੱਖ ਲਓ, ਜੇ ਪਾੜਨਾ ਸਾੜਨਾ ਜੋ ਮਰਜ਼ੀ ਕਰ ਲਓ।
ਮੇਰਾ ਤਾਂ ਤੇਰਾ ਜੀ ਕਾਂਡਿਆਂ ਨੂੰ ਚੁੱਲ੍ਹੇ 'ਚ ਡਾਹ ਛੱਡ।
ਜਾਓ ਡਾ ਦੋ, ਜੋ ਮਰਜ਼ੀ ਕਰੋ।
ਇਹੋ ਜਿਹੀ ਚਿੱਠੀ ਨਾਲ ਤਾਂ ਮੈਂ ਉਦਾਂ ਹੀ ਚੰਗੀ।